ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਫਗਵਾੜਾ ਦੇ ਨਜ਼ਦੀਕ ਲੱਗਦੇ ਨਾਮੀ ਢਾਬੇ ਦੇ ਬਾਹਰ ਖੜੀ ਇੱਕ ਕਾਰ ਦਾ ਸ਼ੀਸ਼ਾ ਤੋੜ ਕੇ ਚੋਰ ਲੱਖਾਂ ਰੁਪਇਆ ਲੈ ਕੇ ਤੇ ਗੋਲਡ ਵਗੈਰਾ ਲੈ ਕੇ ਸਮਾਨ ਰਫੂ ਚੱਕਰ ਹੋ ਜਾਂਦਾ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਪੀੜਤ ਔਰਤ ਦਾ ਕਹਿਣਾ ਹੈ ਕਿ ਅੱਜ ਉਹ ਜਲੰਧਰ ਤੋਂ ਦਵਾਈ ਲੈ ਕੇ ਜਦੋਂ ਵਾਪਸ ਜਾ ਰਹੇ ਸਨ ਤੇ ਰਸਤੇ ਵਿੱਚ ਰੋਟੀ ਖਾਣ ਲਈ ਉਹ ਇੱਕ ਢਾਬੇ ਦੇ ਉੱਤੇ ਰੁਕਦੇ ਹਨ ਤੇ ਢਾਬੇ ਦੇ ਉੱਤੇ ਜਦੋਂ ਉਹ ਰੋਟੀ ਖਾਣ ਲਈ ਅੰਦਰ ਚਲੇ ਜਾਂਦੇ ਹਨ ਤੇ ਇੱਕ ਵਿਅਕਤੀ ਦੁਆਰਾ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਜਾਂਦਾ ਹੈ। ਸ਼ੀਸ਼ਾ ਤੋੜ ਕੇ ਵਿੱਚ ਪਏ ਲੱਖ ਡੇਢ ਲੱਖ ਰੁਪਈਆ ਤੇ ਨਾਲ ਉਹਨਾਂ ਦੇ ਗੋਲਡ ਵਗੈਰਾ ਲੈ ਕੇ ਉਹ ਇੱਥੋਂ ਰਫੂ ਚੱਕਰ ਹੋ ਜਾਂਦਾ ਹੈ। ਅੱਗੇ ਦੀ ਜਾਣਕਾਰੀ ਦੇ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਉਹ ਐਨ ਆਰ ਆਈ ਹਨ, ਇਟਲੀ ਤੋਂ ਆਪਣਾ ਇਲਾਜ ਕਰਵਾਉਣ ਵਾਸਤੇ ਉਹ ਇੱਥੇ ਆਏ ਹੋਏ ਹਨ। ਪੀੜਤ ਦੁਆਰਾ ਦੱਸਣ ਦੇ ਮੁਤਾਬਕ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਰੋਟੀ ਖਾਣ ਲਈ ਅੰਦਰ ਗਏ ਤੇ ਗੱਡੀ ਦਾ ਸ਼ੀਸ਼ਾ ਟੁੱਟਣ ਦੀ ਸੂਚਨਾ ਜਦੋਂ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਦਿੱਤੀ ਤੇ ਉਹ ਇੱਕਦਮ ਭੱਜ ਕੇ ਬਾਹਰ ਆ ਜਾਂਦੇ ਹਨ। ਜਦੋਂ ਦੇਖਦੇ ਆ ਗੱਡੀ ਦੇ ਵਿੱਚ ਨਾ ਤਾਂ ਕੈਸ਼ ਹੁੰਦਾ, ਨਾ ਹੀ ਉਹਨਾਂ ਦਾ ਗੋਲਡ। ਇੱਕ ਵੀਡੀਓ ਵੀ ਸੀਸੀਟੀਵੀ ਕੈਮਰੇ ਦੀ ਅ, ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਨੌਜਵਾਨ ਗੱਡੀ ਦੇ ਆਲੇ ਦੁਆਲੇ ਘੁੰਮਦਾ ਦਿਖਾਈ ਦਿੰਦਾ ਹੈ। ਉਹਨਾਂ ਨੇ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਜਲਦੀ ਹੀ ਚੋਰ ਨੂੰ ਫੜ ਕੇ ਉਹਨਾਂ ਦੀ ਜੋ ਵੀ ਉਹਨਾਂ ਦਾ ਨੁਕਸਾਨ ਹੈ, ਉਸ ਦੀ ਭਰਪਾਈ ਕਰਵਾਈ ਜਾਵੇ।
ਜਲੰਧਰ ਤੋਂ ਹਸਪੀਟਲ ਤੋਂ ਦਵਾਈ ਖਾਂਦੀ ਆ। ਮੇਰੀਆਂ ਉਹਦੇ ਵਿੱਚ ਰਿਪੋਰਟਾਂ ਸੀ। ਅਸੀਂ ਲੱਕੀ ਢਾਬੇ ਤੇ ਇੱਥੇ ਖਾਣਾ ਖਾਣ ਵਾਸਤੇ ਰੁਕੇ ਆ। ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਪਹਿਲਾਂ ਸਾਡੀ ਗੱਡੀ ਇੱਥੇ ਲਵਾਉਣ ਲੱਗਾ, ਫਿਰ ਕਹਿੰਦਾ ਤੁਸੀਂ ਇੱਧਰ ਲਵਾ। ਸਿਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ। ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ ਪੰਜ ਲੱਖ ਦੀਆਂ ਮੇਰੀਆਂ ਰਿਪੋਰਟਾਂ ਆ। ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ ਪੰਜ ਲੱਖ ਰੁਪਇਆ ਪੂਰਾ ਉੱਥੇ ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ।
ਹਾਂਜੀ।
ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, ਡੇਢ ਲੱਖ ਰੁਪਈਆ ਆ ਮੇਰਾ ਉਹਦੇ ਵਿੱਚ।
ਅਤੇ
ਮੇਰੀ ਸਾਰੀ ਇਹ ਕੰਪਲੀਟ ਇੱਥੇ ਤਾਂ ਮੈਨੇਜਰ ਪੂਰੀ ਕਰੇ, ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚਾ ਆ ਸਾਰਾ ਮੈਨੂੰ ਦਿੱਤਾ ਜਾਵੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਹੋ ਜਲੰਧਰ ਹਸਪੀਟਲ ਜਲੰਧਰ ਤੋਂ ਅਸੀਂ ਆਏ ਸੀਗੇ, ਕੋਲਗੜ੍ਹ ਅਸੀਂ ਜਾ ਰਹੇ ਸੀ ਵਾਪਸ।
ਹਾਂਜੀ।
ਮੈਂ ਪੇਕੇ ਰਹਿੰਦੀ ਹਾਂ, ਮੈਂ ਇਟਾਲੀਆ ਤੋਂ ਆ ਕੇ ਆਪਣਾ ਇਲਾਜ ਕਰਾਉਂਦੀ ਹਾਂ ਇੱਥੇ ਲੱਕੀ ਢਾਬੇ ਦੇ ਉੱਤੇ।
ਅਤੇ ਹੋਇਆ ਹੋਇਆ ਕਿੱਥੇ ਇਹ ਕਾਂਡ? ਅਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਮੈਡਮ ਆਪਣਾ?
ਸਾਡਾ ਤਿੰਨ ਲੱਖ ਦਾ ਨੁਕਸਾਨ ਹੋ ਚੁੱਕਾ ਆ। ਸਾਨੂੰ ਤਿੰਨ ਵਜੇ ਦਾ ਨੇ ਬੇਵਕੂਫ ਬਣਾਇਆ ਹੋਇਆ ਆ। ਦਸ ਮਿੰਟ ਮੈਡਮ ਜੀ ਰੁਕੋ, ਪੰਜ ਮਿੰਟ ਰੁਕੋ, ਅਸੀਂ ਤੁਹਾਡੀ ਪੂਰੀ ਕਾਰਵਾਈ ਕਰਦੇ ਹਾਂ।
ਮੈਡਮ ਜਿੱਦਾਂ ਮਤਲਬ ਕਿ ਇੱਥੇ ਕੋਈ ਸੀ ਸੀ ਟੀ ਕੈਮਰੇ ਵਗੈਰਾ ਲੱਗੇ ਆ ਜਾਂ ਕੋਈ?
ਹਾਂਜੀ, ਉਹਦੇ ਵਿੱਚ ਆਂਦਾ ਆ, ਇਹਨਾਂ ਦਾ ਸਿਕਿਉਰਿਟੀ ਗਾਰਡ ਉੱਧਰ ਜਾਂਦਾ ਆ ਤੇ ਉਹਨਾਂ ਨਾਲ ਦੇਖਦਾ ਆ, ਉਹਨੂੰ ਪਤਾ ਆ ਵੀ ਕੌਣ ਆ ਬੰਦੇ, ਇਹਨਾਂ ਨੂੰ ਹੀ ਪਤਾ ਹੋਏਗਾ।
ਹਾਂਜੀ।
ਸਾਨੂੰ ਇਹਨਾਂ ਨੇ ਪਾਗਲ ਬਣਾ ਕੇ ਰੱਖਤਾ ਤਿੰਨ ਵਜੇ ਦਾ।
ਅਤੇ ਮੈਡਮ ਕੋਈ ਗੋਲਡ ਵਗੈਰਾ ਵੀ ਸੀ ਆਪਣਾ?
ਹਾਂਜੀ, ਦੋ ਟੁੰਬਾਂ ਆ ਮੇਰੀਆਂ ਸਰ ਵਿੱਚ, ਇੱਕ ਮੇਰਾ ਕੜਾ ਆ, ਇੱਕ ਮੇਰੇ ਟੌਪਸ ਹੈ ਵਿੱਚ ਤੇ ਮੇਰਾ ਕੈਸ਼ ਹੈ।
ਹਾਂਜੀ। ਅਤੇ ਤੁ ਤੁਸੀਂ ਕਿੱਥੋਂ ਆਏ ਆਪਾਂ?
ਅਸੀਂ ਇਟਾਲੀਆ ਤੋਂ ਆਏ ਹੋਏ ਹਾਂ ਸਰ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਮੈਡਮ?
ਹਾਂਜੀ ਸਰ, ਆਏ ਸੀਗੇ।
ਪੁਲਿਸ ਆਈ ਸੀਗੀ ਮੌਕੇ 'ਤੇ?
ਹਾਂਜੀ ਆਈ, ਹਾਂਜੀ ਆਈ ਸੀ ਮੌਕੇ ਤੇ ਪੁਲਿਸ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਇਹ ਇੱਥੇ ਮਤਲਬ ਕਿ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਂ ਮੈਨੂੰ ਮੇਰਾ ਜਿੰਨ ਜਿੰਨਾ ਮੇਰਾ ਇੱਥੇ ਹੋਇਆ ਆ, ਮੇਰਾ ਸਾਰਾ ਮੈਨੂੰ ਨੁਕਸਾਨ ਕੀਤਾ ਜਾਵੇ। ਐਨ ਆਰ ਆਈ ਇੱਥੇ ਆ ਕੇ ਸੇਵ ਨਹੀਂ, ਇੱਥੇ ਕੋਈ ਵੀ ਐਨ ਆਰ ਆਈ ਲੱਕੀ ਢਾਬੇ ਦੇ ਉੱਤੇ ਖਾਣਾ ਖਾਣ ਵਾਸਤੇ ਨਾ ਕੋਈ ਵੀ ਰੁਕੇ ਨਾ ਇੱਥੇ ਪੰਜਾਬੀ। ਇਹਨਾਂ ਦੀ ਸਰਗਿਆਪਤੀ ਮਿਹਨਤ ਵਾ, ਇਹਨਾਂ ਨੇ ਸਾਰਾ ਮੇਰਾ ਨੁਕਸਾਨ ਪੂਰਾ ਕਰਨ, ਇਹਨਾਂ ਨੇ ਸਾਰਾ ਮੇਰਾ ਕੁਝ ਕਢਾਇਆ ਆ ਇੱਥੇ।
ਤੇ ਤੁਸੀਂ ਕਿੰਨੇ ਕੁ ਵਜੇ ਆਏ ਸੀ ਇੱਥੇ ਮੈਡਮ?
ਅਸੀਂ ਤਿੰਨ ਕੁ ਵਜੇ ਦੇ ਸਾਰਾ ਕਰੀਬ ਆਏ ਹਾਂ ਅਸੀਂ, ਤਿੰਨ ਜਾਂ ਸਾਢੇ ਤਿੰਨ ਦੇ ਵਿੱਚ ਵਿੱਚ। ਸਾਨੂੰ ਤਿੰਨ ਵਜੇ ਦਾ ਇੱਥੇ ਇਹਨਾਂ ਨੇ ਦਸ ਪਹੁੰਚ ਗਏ ਸੀ ਅਸੀਂ।
ਢਾਈ ਤਿੰਨ ਵਜੇ ਪਹੁੰਚ ਗਏ ਸੀ।
ਉਹ ਇਹਨੇ ਸਾਡੀ ਗੱਡੀ ਲਵਾਈ, ਉਹੀ ਸਾਨੂੰ ਅੰਦਰੋਂ ਲੈਣ ਗਿਆ ਤੁਹਾਡੀ ਗੱਡੀ ਦਾ।
ਇਹਨਾਂ ਦੀ ਜ਼ਿੰਮੇਵਾਰੀ ਨਹੀਂ ਢਾਬੇ ਵਾਲਿਆਂ ਦੀ ਹੁੰਦੀ?
ਮੈਡਮ, ਆਪਣੀ ਗੱਡੀ ਦਾ ਕੋਈ ਹੈ ਨੰਬਰ ਵਗੈਰਾ ਆਪਣੀ ਦਾ?
ਹਾਂਜੀ ਸਰ, ਉਹ ਗੱਡੀ ਦਾ ਸਾਡੀ ਦਾ ਨੰਬਰ ਆ।
ਢਾਬੇ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਇੱਥੇ। ਮੇਰਾ ਨਾਮ ਸੰਦੀਪ ਸਿੰਘ।
ਹਾਂ ਸੰਦੀਪ ਜੀ, ਕਿੱਥੋਂ ਆਏ ਆਪਾਂ?
ਅਸੀਂ ਜਲੰਧਰੋਂ ਆਏ ਸੀਗੇ।
ਤੇ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਇੱਕ ਲੱਕੀ ਢਾਬੇ ਦੇ ਬਾਹਰ ਖੜੇ ਆ?
ਲੱਕੀ ਢਾਬੇ ਲੱਕੀ ਢਾਬੇ ਤੇ ਰੁਕੇ ਸੀਗੇ ਤੇ ਰੋ ਖਾਣਾ ਖਾਣ। ਇਹਨਾਂ ਇੱਥੇ ਸਾਡੀ ਨੁਕਸਾਨ ਹੋਇਆ, ਚੋਰੀ। ਸਾਡੇ ਜੋ ਵੀ ਗਹਿਣਾ ਗੁਣਾ ਸੀਗਾ ਦੀਦੀ ਦਾ ਵਿੱਚ ਸੀਗਾ। ਹਾਂਜੀ, ਇਹਨਾਂ ਦੀ ਪਰ
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
ਢਾਈ ਤਿੰਨ ਲੱਖ ਦਾ ਤਾਂ ਹੈਗਾ ਹੀ ਆ।
ਤੇ ਗੋਲਡ ਵਗੈਰਾ ਵੀ ਸੀਗਾ ਜੀ ਸਰ?
ਗੋਲਡ ਵੀ ਇਹਨਾਂ ਦਾ ਵਿੱਚ ਆ।
ਤੇ ਆਪਾਂ ਇੱਥੇ ਲੱਕੀ ਢਾਬੇ ਕਿੰਨੇ ਕੁ ਵਜੇ ਆਏ ਆ ਸਰ?
ਤਿੰਨ ਦੇ ਕਰੀਬ ਹੈਗਾ ਸੀਗਾ ਟਾਈਮ, ਬਹੁਤ ਇੰਨਾ ਯਾਦ ਨਹੀਂ ਹੈਗਾ।
ਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਸਰ ਕੋਈ ਬੰਦੇ?
ਹਾਂਜੀ,
ਕਿੰਨੇ ਵਿਅਕਤੀ ਆਏ ਸੀਗੇ ਸਰ?
ਪਹਿਲਾਂ ਇੱਕ ਘੁੰਮਦਾ ਸੀਗਾ, ਇਹਨਾਂ ਦਾ ਸਿਕਿਉਰਿਟੀ ਗਾਰਡ ਵੀ ਕੋਲੇ ਘੁੰਮਦਾ ਰਿਹਾ।
ਤੇ ਕਿੱਦਾਂ ਮਤਲਬ ਕਿ ਤੁਹਾਨੂੰ ਕਿ ਕਿਤੇ ਸ਼ੱਕ ਜਾਂਦਾ ਕਿਸੇ ਵਿਅਕਤੀ 'ਤੇ?
ਸਾਨੂੰ ਸਿਕਿਉਰਿਟੀ ਗਾਰਡ ਤੇ ਹੀ ਸ਼ੱਕ।
ਸਾਨੂੰ ਤਾਂ ਇਹਨਾਂ ਸਿਕਿਉਰਿਟੀ ਗਾਰਡ ਤੇ ਜਾਂ ਇਹਨਾਂ ਦਾ ਢਾਬੇ ਵਾਲਿਆਂ ਦਾ ਹੀ ਕਸੂਰ ਆ।
ਕੋਈ ਅੰਦਰ ਤੁਹਾਡੀ ਮ, ਜਿਹੜਾ ਮੈਨੇਜਰ ਵਗੈਰਾ ਕੋਈ ਗੱਲਬਾਤ ਨਹੀਂ ਹੋਈ ਇਸ ਮਾਮਲੇ?
ਮੈਨੇਜਰ ਕੁਝ ਨਹੀਂ ਕਹਿੰਦਾ, ਦਸ ਮਿੰਟ ਦਸ ਮਿੰਟ ਕਰੀ ਜਾਂਦਾ ਆ।
ਕੋਈ ਮਤਲਬ ਕਿ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਅਸੀਂ ਕਰਨੀ ਆ ਹਲੇ।
ਪੁਲਿਸ ਆਈ ਸੀਗੀ?
ਆਈ ਸੀ ਪੁਲਿਸ।
ਕੀ ਮੰਗ ਰੱਖਦੇ ਹਾਂ ਆਪਾਂ ਪ੍ਰਸ਼ਾਸਨ ਕੋਲ?
ਇਹੀ ਆ, ਸਾਨੂੰ ਇਨਸਾਫ ਦਿਵਾਉਣ।